ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਸਬਜ਼ੀ ਆਲੂ ਤੇ ਸੋਇਆਬੀਨ ਦੀਆਂ ਬੜੀਆਂ ਦੀ। ਤੇਲ ਐਡ ਕਰ ਲਿਆ ਜੀ ਕੜਾਹੀ ਦੇ ਵਿੱਚ। ਤੇਲ ਨੂੰ ਚੰਗੀ ਤਰ੍ਹਾਂ ਕਰ ਲਾਂਗੇ ਗਰਮ। ਐਡ ਕਰ ਦਾਂਗੇ ਜੀ ਪਿਆਜ਼। ਪਿਆਜ਼ ਆਪਾਂ ਪਹਿਲਾਂ ਐਡ ਕਰ ਲਏ, ਲਸਣ ਅਦਰਕ ਮਗਰੋਂ ਕਰਾਂਗੇ। ਜੇ ਪਹਿਲਾਂ ਹੀ ਕਰ ਲਏ ਜੇ ਲਸਣ ਤੇ ਅਦਰਕ ਥੱਲੇ ਲੱਗਣ ਲੱਗ ਜਾਂਦੇ ਨੇ ਕੜਾਹੀ ਦੇ। ਅਦਰਕ ਲਸਣ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਉਹਦਾ ਥੋੜ੍ਹਾ ਜਿਹਾ ਕੱਚਾ ਕੱਚਾ ਜਿਹਾ ਟੇਸਟ ਰੱਖਾਂਗੇ। ਪਿਆਜ਼ਾਂ ਦੇ ਨਾਲ ਉਹਨਾਂ ਦੀਆਂ ਭੂਕਾਂ ਵੀ ਐਡ ਕਰ ਲਈਆਂ ਸੀਗੀਆਂ। ਦੋ ਤਿੰਨ ਡੰਗ ਹੀ ਸਾਗ ਖਾ ਲਿਆ ਸੀ, ਵਿੱਚ ਦਾਲ ਬਣਾ ਲਈ ਸੀ, ਵਿੱਚੇ ਬਣਾ ਲਈ ਸੀ ਸਬਜ਼ੀ ਤੇ ਦਾਲ ਮਿਕਸ। ਹੁਣ ਆਪਾਂ ਐਡ ਕਰ ਦਾਂਗੇ ਲਸਣ ਤੇ ਅਦਰਕ ਕੱਟਿਆ ਹੋਇਆ, ਬਰੀਕ ਬਰੀਕ ਕੱਟ ਲਿਆ ਸੀਗਾ। 2 ਕੁ ਮਿੰਟ ਪਿਆਜ਼ ਪਹਿਲਾਂ ਇਕੱਲੇ ਪਕਾ ਲਏ ਸੀ।
ਨਾਲੇ ਆਪਾਂ ਐਡ ਕਰ ਦਾਂਗੇ ਜੀ ਪਾਲਕ, ਮੇਥੀ, ਧਨੀਆ। ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ। ਨਾਲੇ ਐਡ ਕਰ ਦਾਂਗੇ ਮਸਾਲੇ। ਹਲਦੀ ਐਡ ਕਰਾਂਗੇ, ਮਿਰਚ, ਥੋੜ੍ਹੀ ਜਿਹੀ ਕਾਲੀ ਮਿਰਚ, ਭੁੰਨਿਆ ਹੋਇਆ ਜੀਰਾ ਅਤੇ ਧਨੀਆ ਪਾਊਡਰ। ਗਰਮ ਮਸਾਲਾ ਆਪਾਂ ਬਾਅਦ ਵਿੱਚ ਐਡ ਕਰਾਂਗੇ। ਹੁਣ ਆਪਣਾ ਰਹਿ ਗਿਆ ਜੀ ਨਮਕ। ਨਮਕ ਥੋੜ੍ਹਾ ਹੀ ਪਾਵਾਂਗੇ ਕਿਉਂਕਿ ਆਲੂ ਜਿਹੜੇ ਬੋਇਲ ਕਰਕੇ ਰੱਖੇ ਨੇ ਉਹਨਾਂ ਦੇ ਵਿੱਚ ਵੀ ਨਮਕ ਪਾਇਆ ਹੋਇਆ। ਹਲਦੀ ਥੋੜ੍ਹੀ ਜਿਹੀ ਹੋਰ ਪਾ ਲੈਂਦੇ ਹਾਂ। ਨਮਕ ਦਾ ਫਿਰ ਟੇਸਟ ਕਰਕੇ ਦੇਖ ਕੇ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਪਕਾ ਲਾਂਗੇ। ਜੀ ਵਿੱਚ ਐਡ ਕਰਤੀਆਂ ਵੜੀਆਂ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਸਾਰਾ ਲੂਣ ਮਿਰਚਾ ਜਿਹੜਾ ਵੜੀਆਂ ਨੂੰ ਵੀ ਚੰਗੀ ਤਰ੍ਹਾਂ ਲੱਗ ਜੂਗਾ। ਢੱਕ ਦਾਂਗੇ ਸਿਮ ਗੈਸ 'ਤੇ 2-3 ਮਿੰਟ ਲਈ ਢੱਕ ਕੇ ਪਕਾਵਾਂਗੇ ਤਾਂ ਜੋ ਸਾਰਾ ਸਮਾਨ ਆ ਜਿਹੜਾ ਚੰਗੀ ਤਰ੍ਹਾਂ ਪੱਕ ਜੇ। ਵੜੀਆਂ ਦਾ ਤੇ ਮੇਥੀ, ਪਾਲਕ, ਮੇਥੀ, ਧਨੀਆ ਸਾਰਾ ਸਮਾਨ ਮੈਂ ਮਿਕਸ ਹੀ ਪਾਉਣੀ ਹੁੰਦੀ ਹਾਂ ਜੀ। ਕੱਟ ਕੇ ਡੱਬੇ 'ਚ ਪਾ ਕੇ ਰੱਖ ਲੈਂਦੇ ਹੁੰਦੇ ਹਾਂ, 2-3 ਦਿਨ ਪੈ ਜਾਂਦਾ ਵਿੱਚ। ਕਈ ਵਾਰੀ ਟਾਈਮ 'ਤੇ ਫਿਰ ਤੋੜਨਾ ਕਰਨਾ ਔਖਾ ਹੋ ਜਾਂਦਾ। 2-3 ਮਿੰਟ ਲਈ ਸਿਮ ਗੈਸ 'ਤੇ ਪਕਾ ਲੈਂਦੇ ਹਾਂ। ਇੱਧਰ ਨਾਲ ਜੀ ਆਪਣੇ ਆਲੂ ਵੀ ਬੋਇਲ ਕਰਕੇ ਰੱਖੇ ਹੋਏ ਨੇ।
ਆਲੂ ਨੂੰ ਨਾ ਆਪਾਂ ਹੱਥ ਨਾਲ ਇਸ ਤਰ੍ਹਾਂ ਹੱਥ ਨਾਲ ਭੰਨ ਲਾਂਗੇ। ਹੱਥ ਨਾਲ ਭੰਨੇ ਕੇ ਜਦੋਂ ਆਲੂ ਪਾਉਂਦੇ ਆ ਸਬਜ਼ੀ ਦੇ ਵਿੱਚ, ਫਿਰ ਬਹੁਤ ਵਧੀਆ ਬਣ ਜਾਂਦੀ ਹੈ ਸਬਜ਼ੀ। ਨਮਕ ਹਲਦੀ ਪਾ ਕੇ ਬੋਇਲ ਕਰ ਲਏ ਸੀਗੇ। ਬੋਇਲ ਕਰਕੇ ਪਾਣੀ ਕੱਢਤਾ ਸੀਗਾ। ਉਹ ਜੀ ਹੱਥ ਨਾਲ ਚੰਗੀ ਤਰ੍ਹਾਂ ਕਰ ਲਏ ਮੈਸ਼। ਇਹਨਾਂ ਨੂੰ ਹਲੇ ਢੱਕ ਕੇ ਰੱਖ ਦਿੰਨੇ ਆ। ਨਾਲ ਦੀ ਨਾਲ ਆਪਣਾ ਮਸਾਲਾ ਬਣ ਕੇ ਹੋ ਜਾਊਗਾ ਤਿਆਰ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਇਹਨੂੰ ਉਨੀ ਦੇਰ ਪਕਾਵਾਂਗੇ ਜਿਹੜਾ ਪਾਣੀ ਆ ਚੰਗੀ ਤਰ੍ਹਾਂ ਹੋ ਜਾਵੇ, ਕਿਉਂਕਿ ਜਿਹੜੀਆਂ ਬੜੀਆਂ ਨੇ ਇਹ ਵੀ ਆਪਣੀ ਚੰਗੀ ਤਰ੍ਹਾਂ ਪੱਕ ਜਾਣਗੀਆਂ। ਗੈਸ ਬਿਲਕੁਲ ਕੀਤਾ ਹੋਇਆ ਸਿਮ। ਇਹ ਮਸਾਲੇ ਦੇ ਵਿੱਚ ਪਾਣੀ ਹੈਗਾ ਜੀ। ਹੁਣ ਜਿਹੜੇ ਆਲੂ ਬੋਇਲ ਕਰਕੇ ਰੱਖੇ ਨੇ, ਇਹ ਵਿੱਚ ਸਾਰੇ ਐਡ ਕਰ ਦਾਂਗੇ। ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਆਲੂ ਨੇ ਜਿਹੜੇ, ਇਹਨਾਂ ਨੂੰ ਸਾਰਾ ਮਸਾਲਾ ਲੱਗ ਜੂਗਾ ਚੰਗੀ ਤਰ੍ਹਾਂ, ਸਾਰਾ ਲੂਣ ਮਿਰਚ ਇਹਨਾਂ ਦੇ ਵਿੱਚ ਵੀ ਰਚ ਜੂਗਾ। ਲਓ ਜੀ, ਚੰਗੀ ਤਰ੍ਹਾਂ ਕਰ ਲਿਆ ਮਿਕਸ। ਢੱਕ ਦਾਂਗੇ, ਸਿਮ ਗੈਸ ਤੇ ਪਕਾਉਣੇ ਆ। ਵਿੱਚ ਵਿੱਚ ਚੈੱਕ ਕਰਦੇ ਰਹਾਂਗੇ ਆਪਾਂ ਨਾਲ ਦੀ ਨਾਲ। 2 ਕੁ ਮਿੰਟ ਪਕਾ ਕੇ ਫਿਰ ਦੇਖਦੇ ਹਾਂ।
ਜਿਹੜੇ ਭੈਣ ਭਰਾ ਆਪਣੇ ਨਾਲ ਨੇ ਜੀ, ਹਰ ਰੋਜ਼ ਸੋਹਣੇ ਸੋਹਣੇ ਆਪਾਂ ਨੂੰ ਕਮੈਂਟ ਕਰਦੇ ਨੇ, ਧੰਨਵਾਦ ਆ ਜੀ ਸਾਰਿਆਂ ਦਾ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ Pendu rasoi silayi kadayi ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਵੀ ਜ਼ਰੂਰ ਕਰ ਲਓ। ਸਪੋਰਟ ਕਰੋ, ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਜਾਣਾ। ਇਸੇ ਤਰ੍ਹਾਂ ਰਲ ਮਿਲ ਕੇ ਆਪਾਂ ਨੇ ਸਾਰਿਆਂ ਨੇ ਇੱਕ ਦੂਜੇ ਦੀ ਮਦਦ ਕਰਨੀ ਹੈ ਜੀ। ਸੋਹਣੇ ਸੋਹਣੇ ਕਮੈਂਟ ਕਰੋ, ਪੜ੍ਹ ਕੇ ਵਧੀਆ ਲੱਗਦਾ ਜੀ। ਲਓ ਜੀ, 2 ਕੁ ਮਿੰਟ ਪਕਾਉਣ ਤੋਂ ਬਾਅਦ ਸਬਜ਼ੀ ਨੂੰ ਚੈੱਕ ਕਰ ਲਿਆ। ਬਸ 2 ਕੁ ਮਿੰਟ ਹੋਰ ਲੱਗਣਗੇ, ਫਿਰ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਸਬਜ਼ੀ ਬਣਾਉਣ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਸਬਜ਼ੀ ਆਪਣੀ ਬਣ ਕੇ ਤਿਆਰ ਆ। ਉਹ ਸਬਜ਼ੀ ਨੂੰ ਡੱਬੇ ਦੇ ਵਿੱਚ ਕੱਢ ਲਾਂਗੇ। ਬਹੁਤ ਵਧੀਆ ਜੀ ਸਬਜ਼ੀ ਬਣੀ ਆ। ਕਦੇ ਕਦੇ ਮਨ ਕਰਦਾ ਹੁੰਦਾ ਵੀ ਇਸ ਤਰ੍ਹਾਂ ਦੀ ਸੁੱਕੀ ਸਬਜ਼ੀ ਬਣਾਈ ਜਾਵੇ। ਲਓ ਜੀ, ਸਾਰੀ ਸਬਜ਼ੀ ਆਪਾਂ ਪਾ ਲਈ ਡੱਬੇ ਦੇ ਵਿੱਚ। ਥੋੜ੍ਹੀ ਬਣਾਈ ਹੈ ਸਬਜ਼ੀ ਬਸ ਜੀ, ਇੱਕ ਡੰਗ ਜੋਗੀ। ਲਓ ਜੀ ਸਾਰੇ ਭੈਣ ਭਰਾ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ, ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਸਬਜ਼ੀ ਕਿਵੇਂ ਲੱਗੀ।
ਦੇਖੋ ਜੀ, ਨਾਲੇ ਤਾਂ ਆਪਾਂ ਬਹਾਨੇ ਦੇ ਨਾਲ ਹਰੀਆਂ ਪੱਤੇਦਾਰ ਸਬਜ਼ੀਆਂ ਨੇ ਜਿਹੜੀਆਂ, ਜਿਵੇਂ ਧਨੀਆ ਹੋ ਗਿਆ, ਪਾਲਕ, ਮੇਥੇ, ਮੇਥੀ, ਨਾਲੇ ਤਾਂ ਇਹ ਖਾ ਲੈਂਦੇ ਹਾਂ ਬਹਾਨੇ ਦੇ ਨਾਲ, ਨਾਲੇ ਜੀ ਵਿੱਚ ਬੜੀਆਂ ਪੈ ਗਈਆਂ। ਅਤੇ ਆਲੂ ਪਾਉਣ ਦੇ ਨਾਲ ਟੇਸਟ ਇਹਨਾਂ ਦਾ ਵਧੀਆ ਹੋ ਜਾਂਦਾ ਜੀ। ਲਓ ਜੀ, ਥੋੜ੍ਹੀ ਜਿਹੀ ਸਬਜ਼ੀ ਬਣਾਈ ਆ ਬਸ ਇੱਕ ਡੰਗ ਜੋਗੀ ਹੋਈ। ਬਹੁਤ ਵਧੀਆ ਸਬਜ਼ੀ ਬਣੀ ਹੈ ਜੀ। ਲੂਣ ਮਿਰਚ ਮੈਂ ਇਹਨਾਂ ਦਾ ਕਰ ਲਿਆ ਸੀਗਾ ਚੈੱਕ। ਅਤੇ ਸਾਰੇ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ ਜੀ, ਹੱਸਦੇ ਵੱਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਜੀ। ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਸਾਰੇ ਜਿਹੜੇ ਆਪਣੀ ਵੀਡੀਓ ਦੇਖਦੇ ਨੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।